ਚਾਹੁੰਦਾ ਸੀਗਾ ਜਿਹੜਾ ਮੇਰਾ ਟੇਸਟ ਸੀਗਾ, ਜਿਹੜੀ ਮੈਨੂੰ ਪਸੰਦ ਆਉਂਦਾ ਸੀਗੀਆਂ ਚੀਜ਼ਾਂ, ਉਹ ਨਹੀਂ ਮੈਨੂੰ ਮਿਲਦੀਆਂ ਸੀਗੀਆਂ।
ਜੀ
ਨਾਰਮਲ ਉਹੀ ਜਿਹੜਾ ਕੁਝ ਚੱਲਦਾ ਆ, modern ਸਟਾਈਲ ਜਾਂ ਕੁਝ ਵੀ ਜੋ ਵੀ ਹੈਗਾ ਆ, ਉਹ ਕਹਿੰਦੇ ਸੀ ਅੱਜ ਕੱਲ੍ਹ ਇਸ ਤਰ੍ਹਾਂ ਹੀ ਘਰ ਬਣਦੇ ਨੇ, ਇਹੀ ਚੀਜ਼ਾਂ ਚੱਲਦੀਆਂ ਨੇ, ਵੀ ਤੇਰੇ ਦਿਮਾਗ 'ਚ ਪਤਾ ਨਹੀਂ ਕੀ ਹੈ।
ਜੀ। ਇਹ ਬਈ ਇੱਥੇ ਹੀ ਤਿਆਰ ਕਰਵਾਇਆ ਜਾਂ ਬਾਹਰੋਂ ਲੈ ਕੇ ਆਏ ਆ?
ਨਹੀਂ, ਇਹ ਦਿੱਲੀ ਤੋਂ ਲੈ ਕੇ ਆਂਦਾ ਸੀਗਾ।
ਠੀਕ ਹੈ,
ਕਿਚਨ ਨੂੰ ਜਚਣ ਦਾ ਕਾਰਨ ਇਹੀ ਹੈ ਵੀ ਉਹ ਜਿਹੜੀ ਕਲਰ ਦੀ ਜਾਂ ਡੀਕੋ ਦੀ ਕੁਆਲਿਟੀ ਹੈ ਨਾ ਜੀ, ਉਹ ਬਹੁਤ ਸਾਫ਼ ਸੁਥਰੀ ਹੈ ਜੀ।
ਬਹੁਤ ਸਾਫ਼ ਸੁਥਰੀ ਹੈ, ਪਸੰਦ ਕਰਦੇ ਆ।
ਗੋਰਿਆਂ ਦੇ ਟਾਈਮ ਦੀਆਂ ਚੱਲਦੀਆਂ ਆ ਰਹੀਆਂ ਨੇ ਜੀ ਇਹ ਕਿਚਨਾਂ ਤਾਂ।
ਹਾਂਜੀ,
ਕੋਈ ਵੀ ਚੀਜ਼ ਸੀਗੀ ਨਾ ਜੀ, ਆਪਾਂ ਬਾਜ਼ਾਰ ਤੋਂ ਰੈਡੀਮੇਡ ਨਹੀਂ ਲੈ ਕੇ ਆਉਂਦੇ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸ਼ਹਿਰ ਮਲੇਰਕੋਟਲੇ ਦੇ ਵਿੱਚ ਪਹੁੰਚੇ ਆ, ਜਿੱਥੇ ਇੱਕ ਵੀਰ ਨੇ ਨਾ ਆਪਦੀ ਸੋਚ ਸਮਝ ਨਾਲ ਆਪਦੇ ਹਿਸਾਬ ਨਾਲ ਘਰ ਬਣਾਇਆ ਹੈਗਾ। ਇੰਟੀਰੀਅਰ ਦਾ ਕੰਮ ਬਾ ਕਮਾਲ ਹੈ, ਕਿਉਂਕਿ ਸ਼ਹਿਰ ਦੇ ਵਿੱਚ ਐਲੀਵੇਸ਼ਨ ਦੇਣਾ ਥੋੜ੍ਹਾ ਜਿਹਾ ਮੁਸ਼ਕਲ ਹੁੰਦਾ, ਕਿਉਂਕਿ ਗਲੀਆਂ ਭੀੜੀਆਂ ਹੁੰਦੀਆਂ ਨੇ, ਬਾਹਰੋਂ ਆਪਾਂ ਜ਼ਿਆਦਾ ਲੁੱਕ ਨਹੀਂ ਲੈ ਸਕਦੇ, ਪਰ ਅੰਦਰੋਂ ਬਾਈ ਨੇ ਜਿਹੜਾ ਕੰਮ ਕੀਤਾ ਬਾਕੀ ਬਾ ਕਮਾਲ ਹੈ। ਤੇ ਬਾਈ ਕਹਿੰਦਾ ਬਹੁਤ ਸਾਰੇ ਆਰਕੀਟੈਕਟਾਂ ਕੋਲੇ ਵੀ ਮੈਂ ਗਿਆ ਸੀਗਾ, ਪਰ ਉਹ ਗੱਲ ਨਹੀਂ ਬਣੀ ਜੋ ਮੇਰੇ ਦਿਲ ਨੂੰ ਚੁੱਭ ਜੇ। ਪਰ ਹੁਣ ਜਿਹੜਾ ਬਾਈ ਨੇ ਗੱਲ ਬਣਾਈ ਹੈ ਉਹ ਤੁਸੀਂ ਕਮੈਂਟ ਕਰਕੇ ਵੀ ਦੱਸਿਓ ਤੇ ਬਾਈ ਨਾਲ ਗੱਲਬਾਤ ਕਰਾਂਗੇ। ਬਾਈ ਜੀ ਸਵਾਗਤ ਹੈ ਚੈਨਲ ਤੇ। ਤੇ ਸਭ ਤੋਂ ਪਹਿਲਾਂ ਤਾਂ ਨਾ ਆਪਣਾ ਨਾਮ।
ਠੀਕ ਆ ਜੀ। ਮੇਰਾ ਨਾਮ ਜੀ ਅਸਗਰ ਅਲੀ ਤੇ ਮਲੇਰਕੋਟਲਾ ਤੋਂ ਮੈਂ ਬਿਲੋਂਗ ਕਰਦਾ ਆ।
ਜੀ ਜੀ
ਆਪਣਾ ਇੱਥੇ ਮਲੇਰਕੋਟਲੇ 'ਚ ਹੀ ਕੰਮ ਹੈ ਬੱਚਿਆਂ ਦੇ ਕੱਪੜਿਆਂ ਦਾ, ਕਿਡਸ ਪਲੈਨਟ ਦੇ ਨਾਮ ਤੋਂ, ਤੇ ਉਹਦੇ ਉੱਪਰ ਹੀ ਮੈਂ ਆਪਣਾ ਘਰ ਬਣਵਾਇਆ ਸੀਗਾ।
ਠੀਕ ਹੈ ਜੀ,
ਬਸ ਇੱਕ ਡ੍ਰੀਮ ਸੀਗਾ ਵੀ ਜਦੋਂ ਵੀ ਮੈਂ ਕਦੇ ਘਰ ਬਣਾਵਾਂ ਵੀ ਉਹ ਇਦਾਂ ਦਾ ਹੋਣਾ ਚਾਹੀਦਾ ਹੈ ਵੀ ਜਿਹੜਾ ਹਰ ਇੱਕ ਨੂੰ ਪਸੰਦ ਆਵੇ।
ਠੀਕ ਹੈ ਜੀ,
ਤੇ ਮੈਂ ਫਿਰ ਕਈ ਆਰਕੀਟੈਕਟਾਂ ਨਾਲ ਸਲਾਹ ਕੀਤੀ, ਗੱਲਬਾਤ ਕੀਤੀ, ਬਟ ਉਹਨਾਂ ਨੇ ਕੋਈ ਰਾਹ ਵੇਚ ਜਿਹਾ ਨਹੀਂ ਪਾਇਆ, ਉਹ ਆਪਣੇ ਹਿਸਾਬ ਨਾਲ ਦੱਸੀ ਗਏ।
ਜੀ ਠੀਕ ਹੈ ਜੀ,
ਫਿਰ ਬਸ ਐਂ ਕਰਦੇ ਕਰਾਉਂਦੇ ਥੋੜ੍ਹਾ ਬਹੁਤਾ ਜਦੋਂ ਸਟਾਰਟ ਕੀਤਾ ਕੰਮਕਾਰ, ਬਸ ਰੱਬ ਨੇ ਹੌਲੀ ਹੌਲੀ ਆਪੇ ਹੀ ਐਂ ਬਣਾਤਾ। ਤੇ ਫਿਰ ਇਹ ਮੇਰਾ ਭਰਾ ਸੀਗਾ ਤੇ ਇਹ ਕੰਮ ਇਹਨਾਂ ਦਾ ਡੀਕੋ ਪਾਲਿਸ਼ ਦਾ ਸੀਗਾ, ਬਟ ਇਹਨੇ ਸਾਰਾ ਮੇਰੇ ਨਾਲ ਨਾ ਹਰ ਚੀਜ਼ ਦੇ ਲਈ ਮੇਰੇ ਨਾਲ ਸਾਥ ਦਿੱਤਾ।
ਠੀਕ ਹੈ ਬਾਈ, ਠੀਕ ਹੈ ਜੀ,
ਕੋਈ ਵੀ ਕੰਮਕਾਰ ਕਰਨ ਦੇ ਲਈ ਮੈਨੂੰ ਜਿੱਥੇ ਵੀ ਦਿੱਕਤ ਪਰੇਸ਼ਾਨੀ ਆਉਂਦੀ, ਮੈਂ ਇਹਦੇ ਨਾਲ ਸਲਾਹ ਕਰਦਾ।
ਠੀਕ ਹੈ,
ਫਿਰ ਇਹ ਬਾਈ ਨੇ ਸਾਰਾ ਕੁਝ ਮੈਨੂੰ, ਜੋ ਵੀ ਅੱਜ ਤੁਹਾਡੇ ਸਾਹਮਣੇ ਰਿਜ਼ਲਟ ਹੈ, ਇਹ ਇਹਦੀ ਬਦੌਲਤ ਹੈ ਬੰਦੇ ਦੀ।
ਠੀਕ ਹੈ ਜੀ,
ਇੱਥੇ ਤੱਕ ਇਸ ਘਰ ਨੂੰ ਪਹੁੰਚਾਉਣ ਵਾਲਾ ਤਾਂ ਇਹੀ ਬੰਦਾ ਹੈ ਜਿਹਨੇ ਇਸ ਘਰ ਨੂੰ ਇੱਥੇ ਤੱਕ ਰੰਗ ਲਾਏ ਨੇ।
ਜੀ ਜੀ।
ਬਾਕੀ ਰੱਬ ਦਾ ਸ਼ੁਕਰ ਹੈ, ਜੋ ਰੱਬ ਕਰਦਾ ਹੈ ਠੀਕ ਹੀ ਕਰਦਾ।
ਤੇ ਬਾਈ ਰੱਬ ਦਾ ਸ਼ੁਕਰ ਹੈ, ਪਰ ਜਦੋਂ ਐਂਟਰੀ ਕਰਦੇ ਆ ਮੈਨੂੰ ਬਈ ਉਰਦੂ ਆਉਂਦੀ ਨਹੀਂ ਗੀ, ਪਰ ਇਹ ਉਰਦੂ 'ਚ ਲਿਖਿਆ ਕੀ ਹੋਇਆ ਬਾਈ ਜੀ?
ਹਾਂਜੀ, ਹਾਂ, ਇਹ ਮਾਸ਼ਾਅੱਲਾ ਲਿਖਿਆ ਜੀ ਉਰਦੂ ਦੇ ਵਿੱਚ, ਅਰਬੀ ਦਾ ਲਫ਼ਜ਼ ਹੈ ਇਹ ਮਾਸ਼ਾਅੱਲਾ, ਬਹੁਤ ਖੂਬਸੂਰਤ।
ਠੀਕ ਹੈ ਜੀ, ਵੀ ਬਹੁਤ ਖੂਬਸੂਰਤ। ਠੀਕ ਹੈ ਜੀ, ਮਤਲਬ ਕੋਈ ਵੀ ਕਹਿੰਦਾ ਸਟੇਅਰ ਚੜੂਗਾ ਪਹਿਲਾਂ ਮਾਸ਼ਾਅੱਲਾ ਕਹੂਗਾ।
ਹਾਂ ਹਾਂਜੀ, ਪਹਿਲਾਂ ਮਾਸ਼ਾਅੱਲਾ ਮੱਥੇ ਲੱਗੂਗਾ ਉਹਦੇ ਵੀ, ਨਾਲੇ ਰੱਬ ਯਾਦ ਹੋ ਗਿਆ, ਨਾਲੇ ਉਹ ਖੂਬਸੂਰਤੀ ਯਾਦ ਹੋ ਗਈ ਉਹਦੇ ਘਰ ਨੂੰ ਦੇਖ ਕੇ।
ਕਿਆ ਬਾਤ ਹੈ ਜੀ, ਨਾਲੇ ਰੱਬ ਯਾਦ ਹੋ ਗਿਆ। ਤੇ ਤੇ ਉਸ ਤੋਂ ਅੱਗੇ ਦੋਸਤੋ ਹੁਣ ਜਦੋਂ ਆਪਾਂ ਐਂਟਰ ਹੋਵਾਂਗੇ, ਹੁਣ ਉਹ ਗਾਣੇ ਵਾਂਗੂ ਮਾਸ਼ਾਅੱਲਾ ਮਾਸ਼ਾਅੱਲਾ, ਹੁਣ ਤਾਂ ਤੁਸੀਂ ਵੀ ਮਾਸ਼ਾਅੱਲਾ ਕਹਿਣਾ, ਕਿਉਂਕਿ ਅੰਦਰ ਬਾਈ ਨੇ ਬਹੁਤ ਹੀ ਸੋਹਣਾ ਇੰਟੀਰੀਅਰ ਦਾ ਕੰਮ ਕੀਤਾ ਹੈਗਾ।
ਮਾਸ਼ਾਅੱਲਾ ਮਾਸ਼ਾਅੱਲਾ।
ਤੇ ਬਾਈ ਇੱਕ ਥੋੜ੍ਹਾ ਜਿਹਾ ਪਹਿਲਾਂ ਦੱਸ ਦਈਏ, ਜਿਵੇਂ ਤੁਸੀਂ ਦੱਸਦੇ ਵੀ ਪਹਿਲਾਂ ਆਰਕੀਟੈਕਟਾਂ ਵੱਲੋਂ ਉਹ ਤੁਹਾਨੂੰ ਆਈਡੀਆ ਨਹੀਂ ਮਿਲਿਆ ਜਿਹੜਾ ਤੁਸੀਂ ਚਾਹੁੰਦੇ ਸੀਗੇ।
ਜਿਹੜਾ ਮੈਂ ਚਾਹੁੰਦਾ ਸੀਗਾ, ਜਿਹੜਾ ਮੇਰਾ ਟੇਸਟ ਸੀਗਾ, ਜਿਹੜੀ ਮੈਨੂੰ ਪਸੰਦ ਆਉਂਦਾ ਸੀਗੀਆਂ ਚੀਜ਼ਾਂ, ਉਹ ਨਹੀਂ ਮੈਨੂੰ ਮਿਲਦੀਆਂ ਸੀਗੀਆਂ।
ਜੀ
ਨਾਰਮਲ ਉਹੀ ਜਿਹੜਾ ਕੁਝ ਚੱਲਦਾ ਆ, modern ਸਟਾਈਲ ਜਾਂ ਕੁਝ ਵੀ ਜੋ ਵੀ ਹੈਗਾ ਆ, ਉਹ ਕਹਿੰਦੇ ਸੀ ਅੱਜ ਕੱਲ੍ਹ ਇਸ ਤਰ੍ਹਾਂ ਹੀ ਘਰ ਬਣਦੇ ਨੇ, ਇਹੀ ਚੀਜ਼ਾਂ ਚੱਲਦੀਆਂ ਨੇ, ਵੀ ਤੇਰੇ ਦਿਮਾਗ 'ਚ ਪਤਾ ਨਹੀਂ ਕੀ ਹੈ।
ਜੀ ਠੀਕ ਹੈ ਜੀ,
ਮੈਂ ਫਿਰ ਕੁਝ ਤੁਹਾਡੀਆਂ ਵੀਡੀਓ ਦੇਖਦਾ ਰਹਿੰਦਾ ਸੀਗਾ, ਬਾਕੀ ਹੋਰ ਬਲੌਗਰ, ਕੁਝ ਇੰਟਰਨੈਟ ਤੋਂ ਜਿੰਨਾ ਕੁ ਵੀ ਮੈਨੂੰ ਮਿਲਿਆ ਆਨਲਾਈਨ ਦੇ ਵਿੱਚ ਉਹ ਸਾਰਾ ਸਮੇਟ ਕੇ ਬਸ ਆਪਾਂ ਇੱਥੇ ਤੱਕ ਪਹੁੰਚਾਤਾ।
ਜੀ ਜੀ ਉਹ ਸਾਰਾ ਸਮੇਲ।
ਇਹ ਬੰਦੇ ਨਾਲ ਮੈਂ ਜਦੋਂ ਰਾਤ ਨੂੰ ਦੇਖਦਾ ਸੀਗਾ, ਰਾਤ ਨੂੰ ਦੋ ਦੋ ਵਜੇ ਨੂੰ ਫੋਟੋਆਂ ਭੇਜਦਾ, ਇਹਨੂੰ ਦੇਖਦਾ, ਬੱਗੇ ਵੀ ਭਾਈ ਆ ਦੇਖ ਆਪਣੀ ਆਹ ਚੀਜ਼ ਬਣ ਸਕਦੀ ਹੈ, ਇਹ ਕਹਿੰਦਾ ਬਣ ਜੂਗੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਬਣ ਜੂਗੀ, ਕਦੇ ਨਾ ਨਹੀਂ ਕੀਤੀ।
ਮਤਲਬ ਕਦੇ ਨਾ ਨਹੀਂ ਕੀਤੀ ਇਸ ਬੰਦੇ ਨੇ, ਮਤਲਬ ਪਹਿਲੇ ਬੋਲ ਤੇ ਕਹਿੰਦਾ ਬਣ ਜੂਗੀ, ਫਿਰ ਬਸ ਉਹ ਹੌਲੀ ਹੌਲੀ ਦੇਖਦੇ ਰਹੇ।
ਠੀਕ ਹੈ ਜੀ। ਤੇ ਬਈ ਇੱਕ ਗੱਲ ਕਰੀਏ, ਜੇ ਆਪਣਾ ਫਸਟ ਫਲੋਰ ਤੇ ਆਪਾਂ ਘਰ ਬਣਾਇਆਗਾ, ਜ਼ਿਆਦਾਤਰ ਸ਼ਹਿਰਾਂ 'ਚ ਪ੍ਰੋਬਲਮ ਰਹਿੰਦੀ ਆ ਵੀ ਥੱਲੇ ਅਗਲੇ ਦਾ ਕੰਮ ਚੱਲਦਾ ਹੁੰਦਾ ਜਿਵੇਂ ਕੋਈ ਵੀ।
ਹਾਂਜੀ ਹਾਂਜੀ, ਜਗ੍ਹਾ ਦੀ ਬਿਲਕੁਲ।
ਕਿੰਨੇ ਆਪਾਂ ਬੈੱਡਰੂਮ ਰੱਖੇ ਆ, ਕੀ ਪਲਾਨ ਰੱਖਿਆ ਆਪਾਂ ਸਾਰੇ ਉਹਦਾ, ਤੇ ਫਿਰ ਆਪਾਂ ਸਾਰਾ ਦਿਖਾਉਣੇ ਜੀ।
ਛੋਟੀ ਜੀ ਫੈਮਿਲੀ ਸੀਗੀ ਜੀ, ਮੇਰੇ ਤਿੰਨ ਬੱਚੇ ਨੇ, ਹਸਬੈਂਡ ਵਾਈਫ ਆ ਸੀ ਦੋਨੋਂ, ਤੇ ਦੋ ਬੈੱਡਰੂਮ ਹੈ, ਇੱਕ ਲੌਬੀ, ਡਰਾਇੰਗ ਰੂਮ, ਕਿਚਨ, ਬਸ ਓਪਨ ਕਿਚਨ ਬਣਾਈ ਸੀਗੀ।
ਜੀ ਠੀਕ ਹੈ ਜੀ। ਤੇ ਲਓ ਵੀ ਦੋਸਤੋ, ਇੱਧਰ ਦੋ ਬੈੱਡਰੂਮ ਆ ਗਏ, ਇੱਧਰ ਵਾਸ਼ਰੂਮ ਆ ਗਿਆ ਨਾਲ ਅਟੈਚ ਲੌਬੀ ਦਾ।
ਹਾਂਜੀ ਹਾਂਜੀ
ਠੀਕ ਹੈ ਜੀ, ਆਜੋ ਬਈ ਅੱਗੇ ਆਜੋ ਤੇ ਰੂਮ ਫੇਰ ਦਿਖਾਵਾਂਗੇ। ਸਭ ਤੋਂ ਪਹਿਲਾਂ ਆਪਾਂ ਵੀ ਡਰਾਇੰਗ ਰੂਮ ਚੱਲੀਏ।
ਹਾਂਜੀ, ਡਰਾਇੰਗ ਰੂਮ ਦੇਖੋ।
ਪਹਿਲਾਂ ਦਿਖਾਉਣੇ ਮਿੱਤਰੋ, ਲੈਫਟ ਹੈਂਡ ਸਾਈਡ ਤੇ ਇੱਧਰੋਂ ਸਟੇਅਰ ਉੱਪਰ ਚਲੀ ਜਾਂਦੀਆਂ ਨੇ, ਪਰ ਇੱਧਰ ਡਰਾਇੰਗ ਰੂਮ ਆ ਜਾਂਦਾ ਗਾ। ਤੇ ਡਰਾਇੰਗ ਰੂਮ ਦੇ ਵਿੱਚ ਵੀ ਬਈ ਡੀਕੋ ਦਾ ਕੰਮ ਇਹ ਬਾਈ ਨੇ ਕੀਤਾ ਤਾਂ ਬਹੁਤ ਸਾਫ਼ ਸੋਹਣਾ, ਮਤਲਬ ਪੀਓਪੀ ਵਗੈਰਾ ਵੀ ਸਾਰਾ ਇਹਨਾਂ ਦੀ ਕੰਮ ਹੈ।
ਹਾਂ, ਸਾਰੇ ਟੋਟਲ ਇਹਨਾਂ ਨੇ ਕੰਮ ਕੀਤਾ ਹੈ, ਜੋ ਵੀ ਇਸ ਘਰ ਦੇ ਵਿੱਚ ਹਰ ਚੀਜ਼ ਦੇ ਵਿੱਚ ਜੋ ਵੀ ਲੱਗੀ ਹੈ ਸਾਰੀ ਇਹਦਾ ਹੀ ਹੈ, ਮਤਲਬ ਇਹੀ ਬਣਾਉਣ ਵਾਲਾ ਬੰਦਾ ਸਾਰਾ ਕੁਝ ਘਰ ਨੂੰ ਇੱਥੇ ਤੱਕ ਪਹੁੰਚਾਉਣ ਵਾਲਾ।
ਠੀਕ ਹੈ ਬਾਈ ਜੀ, ਠੀਕ ਹੈ ਵੀਰ। ਤੇ ਕਲਰ ਦੀ ਬਾਈ ਚੁਆਇਸ ਕਿੱਥੋਂ ਕੀਤੀ? ਮਤਲਬ ਬਹੁਤ ਨਾ ਮਤਲਬ ਮੀਡੀਅਮ ਜਾਂ ਨਹੀਂ ਹੈਗਾ ਵੀ ਅੱਖਾਂ ਨੂੰ ਚੁਭਦਾ ਜਾਂ ਨਹੀਂ ਹੈਗਾ।
ਇਹ ਜੀ ਤੁਹਾਡੀ ਵੀਡੀਓ ਦੇਖ ਕੇ ਨਾ ਇੱਕ ਬਸ ਇਹਦੀ ਕਨਫਿਊਜ਼ਨ ਆ ਗਈ ਸੀ ਵੀ ਕਲਰ ਦਾ ਆਪਾਂ ਕਿਹੜਾ ਸਿਲੈਕਟ ਕਰੀਏ ਜਾਂ ਕੁਝ ਅਲੱਗ-ਅਲੱਗ ਕਰੀਏ, ਵੀ ਜਿਵੇਂ ਡਰਾਇੰਗ ਰੂਮ 'ਚ ਅਲੱਗ, ਲੌਬੀ 'ਚ ਅਲੱਗ, ਰੂਮ 'ਚ ਅਲੱਗ।
ਜੀ ਜੀ
ਫਿਰ ਤੁਹਾਡੀ ਇੱਕ ਵੀਡੀਓ ਦੇਖੀ ਸੀਗੀ, ਉਹ ਸ਼ਾਇਦ ਕੋਟਕਪੂਰੇ ਵਾਲੀ ਜਿਹੜੇ ਆਪਣੇ ਭਰਾ ਨੂੰ ਗਿਫਟ ਕੀਤੀ ਸੀਗੀ ਕੋਠੀ, ਬਾਹਰੋਂ ਆਏ ਸੀਗਾ।
ਹਾਂਜੀ ਹਾਂਜੀ, ਆਸਟ੍ਰੇਲੀਆ ਵਾਲੇ ਭਰਾ ਨੂੰ, ਹਾਂਜੀ ਹਾਂ।
ਜੀ ਜੀ, ਉਹ ਵੀਡੀਓ ਦੇਖੀ ਸੀ, ਉਹਦੇ ਐਲੀਵੇਸ਼ਨ ਤੇ ਨਾ ਇਹੀ ਕਲਰ ਹੋਇਆ ਸੀਗਾ ਸੇਮ। ਫਿਰ ਅਸੀਂ ਉਹ ਕੋਡ ਚੱਕਿਆ, ਫਿਰ ਉਹ ਏਸ਼ੀਅਨ ਵਾਲਿਆਂ ਦੇ ਜਾ ਕੇ ਉੱਥੋਂ ਚੈੱਕ ਕਰਾਇਆ, ਉਹਨਾਂ ਨੇ ਫਿਰ ਸੇਮ ਕੋਡ ਬਣਾ ਕੇ ਸਾਨੂੰ ਦੇ ਦਿੱਤਾ।
ਠੀਕ ਹੈ, ਠੀਕ ਹੈ,
ਫਿਰ ਇਹਨੇ ਬੰਦੇ ਨੇ ਸੈਂਪਲ ਲਗਾਇਆ ਵੀ ਭਾਈ ਆਹ ਆ ਰਹੀ ਹੈ ਇਹਦੀ ਰਿਜ਼ਲਟ, ਫਿਰ ਸਾਨੂੰ ਬਹੁਤ ਪਸੰਦ ਆਇਆ।
ਠੀਕ ਹੈ,
ਮੈਂ ਕਿਹਾ ਤੂੰ ਇਹੀ ਸਾਰੇ 'ਚ ਕਰ ਦੇ।
ਠੀਕ ਹੈ ਜੀ। ਤੇ ਇੱਕ ਬਈ ਫਰਨੀਚਰ ਦਾ ਵੀ ਤੁਸੀਂ ਐਂਟੀਕ ਜੀ ਕਲੈਕਸ਼ਨ ਲੈਤੀ ਹੈ। ਇੱਥੇ ਡਰਾਇੰਗ ਰੂਮ 'ਚ ਅਲੱਗ ਸੌਫਟ ਜਿਹਾ ਕਲਰ ਲਾਇਆਗਾ, ਉਧਰ ਅਲੱਗ ਕਲਰ ਲਾਇਆਗਾ।
ਹਾਂਜੀ,
ਇਹ ਬਈ ਇੱਥੇ ਹੀ ਤਿਆਰ ਕਰਵਾਇਆ ਜਾਂ ਬਾਹਰੋਂ ਲੈ ਕੇ ਆਏ ਆ?
ਨਹੀਂ ਇਹ ਦਿੱਲੀ ਤੋਂ ਲੈ ਕੇ ਆਂਦਾ ਸੀਗਾ, ਦਿੱਲੀ।
ਠੀਕ ਹੈ। ਦਿੱਲੀ ਤੋਂ ਬਾਈ ਕਿੱਥੋਂ? ਕਿਉਂਕਿ ਕਈ ਵਾਰ ਨਾ ਆਪਣੇ ਨਾਲ ਮਿੱਤਰ ਜੁੜੇ ਹੁੰਦੇ ਆ, ਮੇਰੇ ਵੀ ਉਧਰ ਗੇੜਾ ਨਹੀਂ ਲੱਗਿਆ ਵੀ ਕਿਹੜੀ ਮਾਰਕੀਟ।
ਹਾਂਜੀ ਠੀਕ ਹੈ ਜੀ।
ਇੱਕ ਤਾਂ ਸਹਾਰਨਪੁਰ ਆ ਗਿਆ।
ਹਾਂਜੀ, ਨਹੀਂ ਇਹ ਕੀਰਤੀ ਨਗਰ ਵਾਲੀ ਮਾਰਕੀਟ ਹੈ ਜੀ ਦਿੱਲੀ ਦੀ, ਤੇ ਉੱਥੇ ਜਿਹੜਾ ਸ਼ੋਰੂਮ ਹੈ ਜਿਨ੍ਹਾਂ ਤੋਂ ਆਪਾਂ ਲਿਆ ਸੀਗਾ, ਡਿਜ਼ਾਈਨ ਮੇਕਰ ਸੀਗੇ ਉਹਨਾਂ ਦਾ ਸ਼ੋਰੂਮ ਦਾ ਨਾਮ, ਕਾਫੀ ਵੱਡਾ ਸ਼ੋਰੂਮ ਹੈ, ਉਹਨਾਂ ਦੇ ਕੋਲ ਅਵੇਲੇਬਲ ਵੀ ਹੁੰਦੇ ਨੇ ਸਾਰੀਆਂ ਚੀਜ਼ਾਂ।
ਠੀਕ ਹੈ ਠੀਕ ਹੈ, ਠੀਕ ਹੈ, ਠੀਕ ਠੀਕ ਹੈ,
ਤੇ ਜਿਵੇਂ ਆ ਮੈਂ ਅਵੇਲੇਬਲ ਕੀਤਾ ਸੀਗਾ, ਉਹਨਾਂ ਕੋਲ ਹੈਗਾ ਹੀ ਸੀਗਾ ਰੈਡੀ, ਮੈਂ ਬਸ ਲੈ ਲਿਆ।
ਠੀਕ ਹੈ,
ਉਹ ਮੈਂ ਆਰਡਰ ਤੇ ਉਹਦੇ ਵਿੱਚ ਆਪਣੀ ਪਸੰਦ ਦਾ ਜਿਹੜਾ ਬਾਹਰਲਾ ਲੌਬੀ ਸੋਫਾ ਲੱਗਿਆ ਜਾਂ ਜੋ ਵੀ ਉਹਦੇ ਵਿੱਚ ਕਲਰ ਚੇਂਜ ਕਰਨਾ ਸੀਗਾ, ਮੈਂ ਆਪਣੇ ਹਿਸਾਬ ਦੇ ਨਾਲ ਉਹ ਆਰਡਰ ਤੇ ਉਹਨਾਂ ਨੇ ਤਿਆਰ ਕਰਕੇ ਦਿੱਤਾ ਸੀਗਾ। ਮਤਲਬ ਕਸਟਮਾਈਜ਼ ਵੀ ਕਰ ਦਿੰਦੇ ਨੇ, ਜੋ ਤੁਸੀਂ ਮਰਜ਼ੀ ਕਰਾ ਲਓ।
ਠੀਕ ਹੈ ਜੀ। ਤੇ ਰੇਟ ਵਗੈਰਾ ਬਈ ਜੈਨੂਅਨ ਹੁੰਦੇ ਆ?
ਰੇਟ ਬਹੁਤ ਜੈਨੂਅਲ, ਬਹੁਤ ਇਕਨੋਮਿਕਲ।
ਤੇ ਕੁਆਲਿਟੀ ਪੱਖੋਂ ਕਿਵੇਂ ਨੇ?
ਕੁਆਲਿਟੀ ਪੱਖੋਂ ਸਲੀਪ ਵੈਲ ਦੇ ਵਿੱਚ ਗੱਦੀਆਂ ਨੇ ਜੀ, ਜਿਹਦੀ ਵਿਦ ਆਨਲਾਈਨ ਵਾਰੰਟੀ ਦਿੱਤੀ ਹੈ।
ਠੀਕ ਹੈ,
ਤੁਸੀਂ ਆਪਣੇ ਸ਼ਹਿਰ ਦੇ ਵਿੱਚੋਂ ਹੀ ਆ ਕੇ ਜੇ ਕੋਈ ਪ੍ਰੋਬਲਮ ਆਉਂਦੀ ਹੈ ਚੇਂਜ ਕਰਵਾ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗਾ, ਕੋਈ ਫਰਾਡ ਨਹੀਂ, ਕੋਈ ਕੁਛ ਨਹੀਂ।
ਠੀਕ ਠੀਕ ਹੈ ਬਾਈ ਜੀ। ਤੇ ਆਜੋ ਮਿੱਤਰੋ, ਇਹ ਆ ਗਿਆ ਡਰਾਇੰਗ ਰੂਮ। ਤੇ ਇੱਕ ਚੀਜ਼ ਬਾਈ ਇੱਥੇ ਨਾ, ਜਿਵੇਂ ਮਲੇਰਕੋਟਲੇ ਦੇ ਹੁਣ ਗਲੀਆਂ 'ਚ ਗੱਡੀ ਚਲਾਉਂਦਾ ਬੰਦਾ ਜਦੋਂ ਆਉਂਦਾ ਹੈਗਾ ਤਾਂ ਉਰੇ ਆ ਕੇ ਉਹ ਫੀਲ ਹੀ ਨਹੀਂ ਆ ਰਿਹਾ ਵੀ ਦੁਬਈ ਜਾਂ ਬਾਹਰਲੇ ਘਰਾਂ ਵਾਲੀ ਫੀਲ ਆ ਰਹੀ ਹੈ ਹਨਾ।
ਹੂੰ
ਮਤਲਬ ਵੀ ਸਾਰੀ ਚੀਜ਼ ਇੱਕ ਇੱਕ ਤੁਸੀਂ ਉਹ ਲਾਈ ਆ। ਇੱਧਰ ਬਈ ਲੌਬੀ ਆ ਗਈ ਉੱਪਰ, ਇਹ ਬਈ ਉੱਪਰ ਜੇ ਇਹ ਵੀ ਆਪਾਂ ਕੀਤੀ ਉੱਥੋਂ ਨਗਰ ਤੋਂ ਲੈ ਕੇ ਆਏ ਸਾਰੇ।
ਹਾਂਜੀ, ਉੱਪਰ ਲੌਬੀ ਆ ਗਈ ਜੀ। ਹਾਂਜੀ, ਇਹ ਵੀ ਕੀਰਤੀ ਨਗਰ ਦਾ ਸੋਫਾ, ਇਹ ਆਪਾਂ ਕਸਟਮਾਈਜ਼ ਕਰਾਇਆ ਸੀਗਾ ਉਹਨਾਂ ਦੇ ਹਿਸਾਬ ਦੇ ਨਾਲ, ਜਿਵੇਂ ਆਪਾਂ ਕਲਰ ਚੁਆਇਸ ਕੀਤਾ ਇਹਨਾਂ ਦੇ, ਮਤਲਬ ਪਿੱਲੋ ਪਿੱਲੋ ਜੋ ਵੀ ਸੀਗਾ, ਤੇ ਸਾਰਾ ਕੁਝ ਆਪਾਂ ਆਪ ਕਸਟਮਾਈਜ਼ ਕਰਾ ਕੇ ਉਹਨਾਂ ਤੋਂ ਬਣਵਾ ਕੇ ਦਿੱਤਾ।
ਠੀਕ ਆ ਬਾਈ ਜੀ,
ਉਹਨਾਂ ਨੇ ਪੰਦਰਾਂ ਵੀਹ ਦਿਨਾਂ ਦੇ ਵਿੱਚ ਰੈਡੀ ਕਰਵਾਤਾ ਸੀਗਾ ਤੇ ਬਹੁਤ ਵਧੀਆ ਬੰਦੇ ਆ।
ਕਿਆ ਠੀਕ ਹੈ ਜੀ। ਜੀ ਤੇ ਦੋਸਤੋ ਆਜੋ ਇੱਕ ਚੀਜ਼ ਹੋਰ ਖਾਸ ਦਿਖਾਉਣੀ ਆ, ਜਿਹੜੀ ਦੀ ਅੱਜ ਦੇ ਟਾਈਮ 'ਚ ਟ੍ਰੈਂਡਿੰਗ ਕੀ ਹੈ ਨਾ ਬਈ, ਘਰਾਂ ਦੇ ਵਿੱਚ ਹੋਰ ਚੀਜ਼ਾਂ ਕਾਫੀ ਆਪਾਂ ਨੂੰ ਮਿਲ ਜਾਂਦੀਆਂ ਨੇ, ਮਤਲਬ ਵੀ ਵੱਖੋ ਵੱਖਰੀਆਂ ਜਾਂ ਅਲੱਗ-ਅਲੱਗ, ਪਰ ਕਿਤੇ ਨਾ ਕਿਤੇ ਮੈਚਿੰਗ ਮਿਲ ਜਾਂਦੀ ਆ, ਕਿਸੇ ਦਾ ਬਾਹਰੋਂ ਕਿਸੇ ਦਾ ਅੰਦਰੋਂ।
ਹੂੰ ਹੂੰ ਹੂੰ
ਪਰ ਕਿਚਨ ਆ ਜਿਹੜੀ ਅੱਜ ਕੱਲ੍ਹ modern ਜਾਂ ਮਾਡੂਲਰ ਕਿਚਨ ਕਹਿ ਦਈਏ, ਤੇ ਅੱਜ ਕੱਲ੍ਹ ਕਿਚਨ ਤੇ ਜ਼ੋਰ ਲੋਕਾਂ ਦਾ ਬਹੁਤ ਲੱਗ ਰਿਹਾ, ਪਰ ਕਿਚਨ ਤੁਸੀਂ ਵੀ ਕਹਿੰਦਾ ਪੂਰਾ ਜ਼ੋਰ ਲਾ ਕੇ ਬਣਾਈ ਹੋਈ ਹੈ।
ਜ਼ਿਆਦਾ ਪਸੰਦ ਕਰਦੇ ਨੇ। ਹਾਂਜੀ,
ਇਹ ਬਈ ਕੀ ਤੋਂ ਤਿਆਰ ਕਰਵਾਈ ਆ?
ਇਹ ਲੱਕੜ ਵਾਲਾ ਮਿਸਤਰੀ ਸੀਗਾ ਜੀ, ਉਹਨੇ ਤਿਆਰ ਕੀਤੀ ਸੀਗੀ, ਮਤਲਬ ਨਾਰਮਲ ਮਿਸਤਰੀ ਘਰ ਹੀ ਤਿਆਰ ਕਰਵਾਈ ਹੈ, ਕੋਈ ਰੈਡੀਮੇਡ ਨਹੀਂ ਲਿਆਂਦੀ, ਕੋਈ ਕੁਛ ਨਹੀਂ ਲਿਆਂਦੀ।
ਠੀਕ ਹੈ ਜੀ, ਘਰ ਹੀ ਤਿਆਰ ਕਰਵਾਈ ਆ ਆਪਾਂ
H D M R ਦਾ ਬੋਰਡ ਹੈ, ਉਹਦੇ ਉੱਪਰ ਆਪਣੇ ਆਪ ਭਾਈ ਸਾਹਿਬ ਨੇ ਸਾਰੀ ਡੀਕੋ ਦਾ ਕੰਮ ਕੀਤਾ ਹੈ।
ਜੀ,
ਮੇਨ ਰੀਜ਼ਨ ਇਹਨੂੰ ਇੱਥੇ ਕਿਚਨ ਨੂੰ ਜਚਣ ਦਾ ਕਾਰਨ ਇਹੀ ਹੈ ਵੀ ਉਹ ਜਿਹੜੀ ਕਲਰ ਦੀ ਜਾਂ ਡੀਕੋ ਦੀ ਕੁਆਲਿਟੀ ਹੈ ਨਾ ਜੀ, ਉਹ ਬਹੁਤ ਸਾਫ਼ ਸੁਥਰੀ ਹੈ ਜੀ, ਉਸ ਕਰਕੇ ਨਾ ਜੀ ਡਬਲ ਨਿਖਾਰ ਆ ਰਿਹਾ ਹੈ ਚੀਜ਼ ਦੇ ਵਿੱਚ।
ਬਹੁਤ ਸਾਫ਼ ਸੁਥਰੀ ਹੈ। ਬਿਲਕੁਲ ਬਿਲਕੁਲ ਬਿਲਕੁਲ। ਜਿਵੇਂ ਕਿਚਨ ਆਪਾਂ ਜਦੋਂ ਵਰਤਦੇ ਹਾਂ ਜਿਵੇਂ ਬਈ, ਫਿਰ ਵੀ ਕਿਤੇ ਨਾ ਕਿਤੇ ਨਾ ਨੇੜੇ ਤੇੜੇ ਕੋਈ ਪਤਾ ਲੱਗਦਾ ਹੁੰਦਾ ਡੀਕੋ ਤੇ, ਪਰ ਡੀਕੋ ਇੰਨੀ ਕੁ ਸਾਫ਼ ਸੁਥਰੀ ਆ ਵੀ ਕੁਝ ਵੀ ਪ੍ਰੋਬਲਮ ਨਹੀਂ ਆ ਰਹੀ।
ਹਾਂਜੀ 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 ਹਾਂਜੀ
ਦੂਜੀ ਗੱਲ ਕਲਾਸੀਕਲ ਦੇ ਵਿੱਚ ਇਹ ਚੀਜ਼ ਜੇ ਆਪਾਂ ਕਹਿੰਦੇ ਨੇ ਸ਼ੁਰੂ ਤੋਂ ਇੰਡੀਅਨ ਲੋਕਾਂ ਦੇ ਮਤਲਬ ਕਿ ਬੜੀ ਹੋਈ ਹੈ ਦਿਲਾਂ 'ਚ, ਪੁਰਾਣੀਆਂ ਚੀਜ਼ਾਂ ਨੂੰ ਪਸੰਦ ਕਰਦੇ ਆ।
ਹਾਂਜੀ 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 ਹਾਂ, ਗੋਰਿਆਂ ਦੇ ਟਾਈਮ ਦੀਆਂ ਚੱਲਦੀ ਆ ਰਹੀਆਂ ਨੇ ਜੀ ਇਹ ਕਿਚਨਾਂ ਤਾਂ, ਮਤਲਬ ਕਲਾਸੀਕਲ ਜਿਹੜਾ ਆ ਉਹਨਾਂ ਦਾ ਹੀ ਹੈ ਮੇਨਲੀ ਕਨਸੈਪਟ ਤਾਂ, ਆਪਣੇ ਲੋਕਾਂ ਨੇ modern 'ਚ ਤਿਆਰ ਕਰ ਲਿਆ ਸੀ, ਬਟ ਹੁਣ ਪਸੰਦ ਪਸੰਦ ਆਪਣੀ ਇਹਦੀ ਕਲਾਸੀਕਲ ਦੀ ਸੀਗੀ।
ਹਾਂਜੀ ਬਿਲਕੁਲ ਜੀ। ਹੁਣ ਦੁਬਾਰੇ ਕਲਾਸੀਕਲ। ਠੀਕ ਹੈ ਜੀ। ਤੇ ਵਿਚਾਲੇ ਬਈ ਡਾਈਨਿੰਗ ਦਾ ਰੱਖ ਲਿਆ।
ਇਹ ਹਾਂਜੀ ਬ੍ਰੇਕਫਾਸਟ ਟੇਬਲ ਬਣਾ ਲਿਆ ਸੀਗਾ ਜੀ।
ਠੀਕ ਹੈ ਜੀ। ਤੇ ਦੱਸੋ ਵੀ ਦੋਸਤੋ ਕਿਵੇਂ ਲੱਗੀ ਤੁਹਾਨੂੰ ਜੋ ਕਿਚਨ ਦਾ ਬਾਈ ਦਾ ਕਨਸੈਪਟ ਹੈਗਾ। ਤੇ ਇੱਕ ਚੀਜ਼ ਬਾਈ ਖਾਸ ਤੁਸੀਂ ਵੀ ਦੱਸ ਰਹੇ ਸੀਗੇ ਵੀ ਕਿਤੇ ਵੀ ਆਪਣੇ ਨਾ ਬਿਜਲੀ ਦੀ ਤਾਰ ਨਹੀਂ ਰਹਿੰਦੀ ਹੈਗੀ, ਇਹਦੇ ਵਾਸਤੇ ਬਾਈ ਕੀ?
ਇਹ ਇਹ ਬਾਈ ਨੇ ਪਲਾਨ ਕੀਤਾ ਸੀਗਾ ਜੀ ਸਾਰਾ, ਵੀ ਕਿਤੇ ਵੀ ਤਾਰ ਤੂਰ ਜੋ ਵੀ ਹੈਗਾ ਜਾਂ ਨਾ ਕੋਈ ਟਿਊਬ ਜਿਵੇਂ ਨਾਰਮਲ ਘਰਾਂ 'ਚ ਲੱਗੀ ਹੁੰਦੀ ਹੈ, ਉਹ ਵੀ ਨਹੀਂ ਲੱਗੀ ਹੋਈ ਹੈਗੀ, ਸਿਰਫ ਸੀਓਵੀ ਲਾਈਟਸ ਦੇ ਨਾਲ ਹੀ ਘਰ ਨੂੰ ਕੀਤਾ ਹੋਇਆ।
ਠੀਕ ਹੈ ਠੀਕ ਹੈ ਠੀਕ ਹੈ। ਇਧਰੋਂ ਵੀ ਰੋਸ਼ਨੀ ਦਾ ਪ੍ਰਬੰਧ ਪਹਿਲਾਂ ਹੀ ਕਰ ਲਿਆ ਆਪਾਂ ਪੂਰਾ ਵੀ, ਕਿਉਂਕਿ ਜ਼ਿਆਦਾਤਰ ਲੇਡੀਜ਼ ਨੇ ਕੰਮ ਕਿਚਨ 'ਚ ਕਰਨਾ ਤੇ ਇੱਥੇ ਧੁੱਪ ਵੀ ਪ੍ਰੋਪਰ ਪੈਂਦੀ ਆ ਤੇ ਵੈਂਟੀਲੇਸ਼ਨ ਦਾ ਵੀ ਪ੍ਰਬੰਧ ਇੱਥੇ ਪੂਰਾ।
ਆ ਰਿਹਾ ਹਾਂ ਹਾਂ ਜੀ ਹਾਂ, ਬਸ ਰੱਬ ਨੇ ਕਰਾਤਾ। ਕਿਚਨ 'ਚ ਹੀ ਕਰਨਾ ਹੁੰਦਾ ਆ, ਧੁੱਪ ਵੀ ਪ੍ਰੋਪਰ ਪੈਂਦੀ, ਵੈਂਟੀਲੇਸ਼ਨ ਦਾ ਵੀ ਪ੍ਰੋਪਰ ਪ੍ਰਬੰਧ ਹੈ। ਹਾਂਜੀ
ਠੀਕ ਹੈ ਜੀ। ਮਤਲਬ ਉਹ ਨਹੀਂ ਹੈਗਾ ਵੀ ਐਲ ਈ ਡੀ ਲਾਈਟਾਂ ਜਾਂ ਵੱਡੀਆਂ ਟਿਊਬਾਂ ਆਪਾਂ ਲਾਈਆਂ ਹੋਣਗੀਆਂ।
ਹਾਂਜੀ ਬਿਲਕੁਲ, ਮਤਲਬ ਨਾਰਮਲ ਲਾਈਟ ਵੀ ਇੱਥੇ ਘਰ ਦੀ ਬਿਨਾਂ ਲਾਈਟਾਂ ਤੋਂ ਵੀ ਵਧੀਆ ਚਾਨਣ ਹੁੰਦਾ ਆ।
ਠੀਕ ਹੈ ਜੀ। ਤੇ ਬਾਈ ਇੱਕ ਚੀਜ਼ ਹੋਰ ਹੁੰਦੀ ਹੈ ਖਾਸ, ਪੀਓਪੀ ਦਾ ਵੀ ਜੇ ਆਪਾਂ ਗੱਲ ਕਰੀ, ਸਾਰਾ ਕੰਮ ਬਹੁਤ ਸੋਹਣਾ ਹੋਇਆ, ਤਰੀਕੇ ਨਾਲ ਹੋਇਆ ਹੋਇਆ। ਤੇ ਕੋਸਟ 'ਚ ਜਿਵੇਂ ਇੱਕ ਆਪਾਂ ਆਈਡੀਆ ਸੋਚਿਆ ਹੁੰਦਾ ਵੀ ਯਾਰ ਆਪਾਂ ਇੰਨੇ ਕੁ ਤੱਕ ਬਣਾਵਾਂਗੇ, ਕੋਈ ਜ਼ਿਆਦਾ ਤਾਂ ਨਹੀਂ ਪੈ ਗਈ ਕੋਸਟ ਉਹ
ਨਹੀਂ, ਕੋਸਟ ਇੰਨੀ ਜ਼ਿਆਦਾ ਨਹੀਂ, ਇਕਨੋਮਿਕਲ ਦੇ ਵਿੱਚ ਹੀ ਤਿਆਰ ਹੋਇਆ ਜੋ। ਤੇ ਇਹਨੂੰ ਥੋੜਾ ਜਿਹਾ ਡੀਕੋ ਦੇ ਵਿੱਚ ਜਦੋਂ ਕੀਤਾ ਤਾਂ ਥੋੜਾ ਜਿਹਾ ਐਕਸਟਰਾ ਚਾਰजेस ਪੈ ਗਿਆ ਉਹਦੇ, ਮੇਰੇ ਹਿਸਾਬ ਦੇ ਨਾਲ ਵੀ ਤਿੰਨ ਚਾਰ ਲੱਖ ਰੁਪਏ ਐਕਸਟਰਾ ਪਿਆ ਹੋਊਗਾ ਆਮ ਘਰਾਂ ਨਾਲੋਂ।
ਵੀ? ਠੀਕ ਹੈ, ਆਮ ਕਰਨ ਨਾਲ। ਪਰ ਇੱਕ ਚੀਜ਼ ਆ ਵੀ ਜਦੋਂ ਘਰ ਚ ਐਂਟਰ ਹੋਵਾਂਗੇ ਵੀ ਮਾਸ਼ਾਅੱਲਾ ਬਾਕੀ ਹਰ ਕੋਈ ਕਹੂਗਾ ਇੱਕ ਇੱਕ ਚੀਜ਼ ਬੋਲਦੀ ਆ।
ਹਾਂਜੀ
ਤੇ ਇੱਕ ਬਾਈ ਬੈੱਡਰੂਮ ਵੀ ਦਿਖਾ ਦਈਏ ਹਨਾ ਜੀ।
ਹਾਂਜੀ ਹਾਂ, ਜ਼ਰੂਰ ਜੀ।
ਤੇ ਲਓ ਵੀ ਮਿੱਤਰੋ, ਡੀਕੋ ਦਾ ਕੰਮ ਬਾਈ ਨੇ ਬਹੁਤ ਸੋਹਣਾ ਕੀਤਾ ਹੋਇਆ ਹੈਗਾ। ਤੇ ਬਾਈ ਨੂੰ ਇੱਕ ਵਾਰ ਨਾ ਬਾਈ ਦਾ ਨੰਬਰ ਵੀ ਆਪਾਂ ਸਕਰੀਨ ਤੇ ਪਾਵਾਂਗੇ। ਤੇ ਬਾਈ ਸਾਰੇ ਕਿਤੇ ਕਰ ਲਓਗੇ ਕੰਮ?
ਹਾਂਜੀ ਹਾਂਜੀ, ਹਰ ਜਗ੍ਹਾ ਜੀ।
ਠੀਕ ਆ, ਠੀਕ ਹੈ ਤੇ
ਜਿਹੜਾ ਮਰਜ਼ੀ ਕੰਮ ਕਰਵਾਓ ਜੀ, ਸਾਰਾ ਪੋਲਿਸ਼, ਡੀਕੋ, ਵਾਲਪੇਪਰ, ਯਾਨੀ ਕਿ ਇੰਟੀਰੀਅਰ ਦੇ ਵਿੱਚ ਹਰ ਚੀਜ਼ ਜੀ, ਇੰਟੀਰੀਅਰ ਐਕਸਟੀਰੀਅਰ ਜੀ।
ਜੀ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਮਿੱਤਰੋ, ਅਸੀਂ ਵੀ ਇੰਨੇ ਖੁਸ਼ ਹੋ ਗਏ, ਜਿਵੇਂ ਆਪਾਂ ਵੀ ਫੈਕਟਰੀ ਲਾਈ ਆ ਦਰਵਾਜ਼ਿਆਂ ਦੀ, ਸਾਨੂੰ ਵੀ ਕਿਤੇ ਡੀਕੋ ਲਾਇਆ ਕਰੋ ਨਾ, ਬਾਈ ਨੂੰ ਜ਼ਰੂਰ ਯਾਦ ਕਰਿਆ ਕਰਾਂਗੇ।
ਜੀ।
ਤੇ ਅੱਗੇ ਤਾਂ ਤੁਸੀਂ ਯਾਦ ਕਰਨੀ ਕਰਨਾ, ਕਿਉਂਕਿ ਬਾਈ ਨੇ ਬਹੁਤ ਬਰੀਕੀ ਨਾਲ ਹਰ ਇੱਕ ਥਾਂ ਤੇ ਸਫਾਈ ਦਿਖਾਈ ਹੋਈ ਆ। ਬਾਈ ਇੱਕ ਦਿਖਾਈਏ ਬੈੱਡਰੂਮ ਫਿਰ ਜੀ।
ਹਾਂਜੀ,
ਕਿੰਨੇ ਬਾਈ ਕਿੰਨੇ ਦੇ ਬਾਈ ਰੂਮ ਰੱਖਿਆ ਆਪਾਂ?
ਤੇਰਾਂ ਬਾਈ ਗਿਆਰਾਂ ਦਾ ਜੀ,
ਤੇਰਾਂ ਬਾਈ ਗਿਆਰਾਂ। ਉਹ ਟੋਟਲ ਏਰੀਆ ਬਾਈ ਇਹ ਕਿੰਨਾ ਹੋ ਗਿਆ ਹੋਊ?
ਦੋ ਸੌ ਸਕੁਅਰ ਫੁੱਟ।
ਦੋ ਸੌ ਸਕੁਅਰ ਫੁੱਟ। ਮਤਲਬ ਜ਼ਿਆਦਾਤਰ ਸ਼ਹਿਰਾਂ 'ਚ ਹਨਾ ਵੀ ਡੇਢ ਸੌ ਦੋ ਸੌ ਦੇ ਪਲਾਟ ਹੁੰਦੇ ਨੇ, ਤੇ ਉਹਦੇ ਹਿਸਾਬ ਨਾਲ ਬਹੁਤ ਵਧੀਆ ਨਕਸ਼ਾ ਵੀ ਜੇ ਆਪਾਂ
ਇੰਨੇ ਕੁ ਦੇ ਪਲਾਟ ਹੁੰਦੇ ਨੇ ਜੀ ਇਹੀ ਉਹਦੇ ਹਿਸਾਬ ਦੇ ਨਾਲ। ਬਸ ਜਦੋਂ ਵੀ ਸੀਗਾ ਵੀ ਪਲਾਨ ਵੀ ਆਪਣੇ ਦੋ ਬੈੱਡਰੂਮ ਹੋਣ, ਕਿਚਨ ਓਪਨ ਹੋਵੇ, ਬਸ ਇੰਨੀ ਕੁ ਰਿਕੁਆਇਰਮੈਂਟ ਦਿਮਾਗ 'ਚ ਸੀਗੀ।
ਜੀ
ਬਾਕੀ ਜਿੱਧਰ ਨੂੰ ਕੰਧਾਂ ਕੱਢੀ ਗਿਆ ਉਧਰ ਨੂੰ ਰੱਬ ਸਿੱਧੀਆਂ ਕਰੀ ਗਿਆ।
ਸਿੱਧੀਆਂ ਕਰੀ ਹੈ ਜੀ। ਕਿਆ ਬਾਤ ਹੈ ਜੀ। ਲਓ ਵੀ ਮਿੱਤਰੋ, ਇਹ ਵੀ ਪ੍ਰੋਪਰ ਜੇ ਐਂਟੀਕ ਪੀਸ ਕਹੀਏ ਬਈ, ਇਹ ਵੀ ਬੈੱਡਰੂਮ ਕੀਰਤੀ ਨਗਰ ਤੋਂ ਲੈਂਦਾ।
ਇਹ ਸਹਾਰਨਪੁਰ ਤੋਂ ਲੈ ਕੇ ਆਂਦਾ ਸੀ ਕੋਰਾ, ਜਮਾਂ ਹੀ ਕੋਰਾ ਲੱਕੜ ਦਾ ਜਿਹੜਾ ਸਾਗਵਾਨ ਦੇ ਵਿੱਚ ਤਿਆਰ ਹੁੰਦਾ ਹੈ।
ਠੀਕ ਹੈ ਵੀ ਉੱਤੇ ਡੀਕੋ ਸਾਰਾ ਆਪਾਂ ਆਪ ਕੀਤਾ।
ਇਹ ਡੀਕੋ ਬਾਈ ਨੇ ਸਾਰਾ ਇਹਨਾਂ ਦਾ ਕੰਮ ਕੀਤਾ ਹੈ। ਇਹ ਇੱਕ ਬੈੱਡ ਤੇ ਦੋ ਮਹੀਨੇ ਲੱਗੇ ਸੀਗੇ ਇਹਨਾਂ ਨੂੰ ਕੱਲਾ ਬੈੱਡ ਤਿਆਰ ਕਰਦੇ ਨੂੰ, ਕਿਉਂਕਿ ਤੁਸੀਂ ਇਹਦੀ ਕੱਲੀ ਕੱਲੀ ਇਹਦਾ ਜਿਹੜਾ ਵੀ ਫਲਾਵਰ ਹੈ ਜਾਂ ਉਹਦੀ ਡੈਪਥ ਹੈ ਜਾਂ ਜੋ ਵੀ ਉਹਦੇ ਵਿੱਚ ਤੁਸੀਂ ਫਿਨਿਸ਼ਿੰਗ ਦੇਖੀ ਉਹਦੀ ਇੰਨੀ ਕੁ ਜ਼ਿਆਦਾ ਸੋਹਣੀ ਹੈ ਜੀ ਨਾ।
ਕਿਆ ਬਾਤ ਹੈ ਜੀ। ਠੀਕ ਹੈ ਜੀ, ਜੀ
ਮੈਂ ਬਾਜ਼ਾਰ ਦੇ ਵਿੱਚ ਢਾਈ ਢਾਈ ਲੱਖ ਵਾਲੇ ਬੈੱਡ ਵੀ ਦੇਖੇ ਸੀਗੇ ਦਿੱਲੀ 'ਚ ਹੀ, ਮੈਨੂੰ ਉਹਨਾਂ ਤੇ ਵੀ ਇੰਨੀ ਫਿਨਿਸ਼ਿੰਗ ਨਹੀਂ ਦਿਖੀ ਸੀਗੀ।
ਠੀਕ ਹੈ, ਠੀਕ ਹੈ ਜੀ। ਕਿਆ ਬਾਤ ਹੈ ਜੀ।
ਤੁਸੀਂ ਆਪ ਫੀਲ ਕਰ ਸਕਦੇ ਹੋ ਵੀ ਇੱਕ ਪਰਸੈਂਟ ਵੀ ਕਿਤੇ ਨੁਕਸ ਨਹੀਂ ਦਿਖੂਗਾ ਤੁਹਾਨੂੰ।
ਬਾਈ ਇਧਰੋਂ ਵੀ ਦਿਖਾ ਦੀ, ਦੇਖ ਲਓ। ਠੀਕ ਹੈ ਜੀ। ਤੇ ਲਓ ਵੀ ਬਾਈ ਨੇ ਨਾ ਮਤਲਬ ਮੇਨ ਗੱਲ ਹੈ ਜਿਵੇਂ ਆਹ ਵਾਲਪੇਪਰ ਲੱਗਿਆ ਪਿੱਛੇ ਬਈ, ਤੇ ਮਤਲਬ ਇੱਥੋਂ ਮੈਚਿੰਗ ਆ ਜਿਹੜੀ ਫਲਾਵਰ ਦੀ, ਚਾਹੇ ਡੀਕੋ ਨਾਲ ਤੇ ਲੱਕੜ ਤੇ ਲਾ ਲਓ ਜਾਂ ਵਾਲਪੇਪਰ, ਸਾਰਿਆਂ ਦੀ ਸੇਮ ਬੋਲਦੀ ਆ, ਮੂੰਹੋਂ ਬੋਲਦੀ ਚੀਜ਼ ਹੈ ਨਾ ਬਾਈ।
ਹਾਂਜੀ, ਇਹ ਵਾਲਪੇਪਰ ਲੱਗਿਆ ਸੀਗਾ ਜੀ। ਬਸ ਜੀ ਬਸ ਇਹੀ ਸੀਗਾ ਚੱਕਰ। ਤੇ ਇਹੀ ਦਿਮਾਗ 'ਚ ਜਦੋਂ ਕੋਈ ਚੀਜ਼ ਲੈਣ ਜਾਂਦੇ ਸੀਗੇ ਜੀ, ਇਹੀ ਦਿਮਾਗ 'ਚ ਹੁੰਦਾ ਵੀ ਇਹ ਸਾਡੇ ਘਰੇ ਜਿਹੜਾ ਕਲਰ ਅਸੀਂ ਸੋਚ ਰਹੇ ਉਹਦੇ ਨਾਲ ਮੈਚ ਕਰੂਗੀ।
ਤੇ ਠੀਕ ਆ ਬਾਈ ਜੀ,
ਚੱਲਣੀਆਂ ਸੀ ਉਵੇਂ ਲਾ ਗਿਆ। ਅਸੀਂ ਕਹਿੰਦੇ ਸੀਗੇ ਵੀ ਉਹ ਜਿਹੜਾ ਲੱਗਦਾ ਹੁੰਦਾ ਹੈ ਗਰਮ ਠੰਡੇ ਪਾਣੀ ਵਾਲਾ, ਵੀ ਉਹ ਲੱਗਣਾ ਚਾਹੀਦਾ ਹੈ।
ਠੀਕ ਹੈ ਜੀ, ਠੀਕ ਹੈ ਜੀ,
ਇਹ ਫਿਰ ਇਹਦੇ ਨਾਲ ਸਲਾਹ ਕੀਤੀ, ਭਾਈ ਬੱਗੇ ਕਿਵੇਂ ਕਰੀਏ? ਇਹ ਕਹਿੰਦੇ ਕੋਈ ਚੱਕਰ ਨਹੀਂ, ਲੱਗ ਜੂਗਾ, ਕੋਈ ਰੌਲਾ ਨਹੀਂ, ਵੱਧ ਤੋਂ ਵੱਧ ਟਾਈਲਾਂ ਹੀ ਪੱਟਣੀਆਂ ਪੈ ਜਾਣਗੀਆਂ, ਪੱਟ ਦਾਂਗੇ, ਇਹ ਦੁਬਾਰਾ ਫੇਰ ਉਹ ਵੀ ਲਾ ਲਾਂਗੇ ਆਪਾਂ, ਕੋਈ ਰੌਲਾ ਹੀ ਨਹੀਂ ਹੈਗਾ।
ਜੀ ਠੀਕ ਹੈ ਜੀ, ਠੀਕ ਹੈ ਬਾਈ ਜੀ, ਠੀਕ ਹੈ ਜੀ,
ਇਹ ਫਿਰ ਤੁਹਾਡੇ ਸਾਹਮਣੇ ਇਹਦਾ ਜੈਕੁਆਰ ਦਾ ਸ਼ਾਵਰ ਪੈਨਲ ਸੀਗਾ, ਇਹ ਲਿਆ ਕੇ ਜਦੋਂ ਲਗਾਇਆ ਇਹਦੇ ਨਾਲ ਵੀ ਫਿਰ ਥੋੜਾ ਜਿਹਾ ਹੋਰ ਵਧੀਆ ਲੱਗਣ ਲੱਗ ਗਿਆ।
ਠੀਕ ਹੈ ਜੀ। ਮਤਲਬ modern ਤੇ ਕਲਾਸੀਕਲ ਦਾ ਸਾਰਾ ਮਿਕਸ ਰੱਖਿਆ, ਜਿਹੜੀ ਵੀ ਚੀਜ਼ ਅੱਜ ਦੇ ਹਿਸਾਬ ਨਾਲ ਟੈਕਨੋਲੋਜੀ ਚੱਲਦੀ ਆ ਉਹ ਲੈਣ ਦੀ ਕੋਸ਼ਿਸ਼ ਕੀਤੀ ਆਪਾਂ ਜੀ ਬਾਈ।
ਹਾਂਜੀ ਹਾਂਜੀ,
ਤੇ ਹੋਰ ਬਾਈ ਵਾਸ਼ਰੂਮ 'ਚ ਵੀ ਕੋਈ ਵੱਖਰੀ ਚੀਜ਼ ਕੀਤੀ ਹੈ, ਮਤਲਬ ਜਿਹੜੀ ਚੀਜ਼ ਹੈ?
ਬਸ ਤੁਹਾਡੇ ਸਾਹਮਣੇ ਆ ਸ਼ੀਸ਼ਾ ਸੀਗਾ, ਇਹ ਮੂਨ ਵਾਲਾ ਜਿਹੜਾ ਅੱਜ ਕੱਲ੍ਹ ਚੱਲਦਾ ਹੈ, ਉਹ ਦੇਖਿਆ ਸੀਗਾ ਆਨਲਾਈਨ ਫੋਟੋਆਂ ਤੇ, ਮੈਂ ਕਿਹਾ ਇਹ ਬਣਾਉਣਾ ਹੈ, ਇਹ ਕਹਿੰਦੇ ਬਣਾ ਦਿੰਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਮੂੰਹ ਨਿਕਲੇ ਨਾ ਨਿਕਲੇ ਆਪਣੇ ਕੋਲੇ ਆਊਗਾ ਸਹੀ ਗੱਲ ਹੈ ਜੀ।
ਇਹ ਆਪਣੇ ਕੋਲ ਆ ਗਿਆ ਹੁਣ।
ਤੇ ਬਹੁਤ ਵਧੀਆ ਲੱਗਿਆ। ਤੇ ਵਾਸ਼ਰੂਮ ਤੋਂ ਬਾਅਦ ਇੱਧਰ ਡਰੈਸਿੰਗ ਰੱਖਿਆ ਬਾਈ ਹੋਰਾਂ ਨੇ।
ਮਤਲਬ ਕੋਈ ਵੀ ਚੀਜ਼ ਸੀਗੀ ਨਾ ਜੀ, ਆਪਾਂ ਬਾਜ਼ਾਰ ਤੋਂ ਰੈਡੀਮੇਡ ਨਹੀਂ ਲੈ ਕੇ ਆਂਦੇ।
ਤੇ ਠੀਕ ਹੈ, ਆਪਦੀ ਸੋਚ ਨਾਲ ਚੀਜ਼ ਲੈ ਆਏ ਉਹਨੂੰ।
ਜਿਵੇਂ ਆਹ ਵੈਨਿਟੀਆਂ ਵੀ ਇੱਥੇ ਬਣੀਆਂ, ਵਾਸ਼ਰੂਮ ਦੀ ਵੀ ਤੇ ਬਾਹਰਲੀ ਵਾਸ਼ ਬੇਸਿਨ ਦੀ, ਉਹ ਵੀ ਵੈਨਿਟੀ ਤੱਕ ਇੱਥੇ ਬਣੀ ਹੈ। ਮਤਲਬ ਕੋਈ ਚੀਜ਼ ਰੈਡੀਮੇਡ ਨਹੀਂ ਲੈ ਕੇ ਆਂਦੀ।
ਠੀਕ ਠੀਕ ਹੈ ਬਾਈ ਜੀ,
ਮਤਲਬ ਜਿਹੜੀ ਬਾਜ਼ਾਰ ਚੋਂ ਮਿਲਦੀ ਹੋਵੇ ਵੀ ਕੰਪਰੋਮਾਈਜ਼ ਕਰਕੇ ਵੀ ਹਾਂ ਠੀਕ ਹੈ ਯਾਰ, ਕਿਹੜਾ ਬਣਾਉਂਦਾ ਫਿਰ, ਬਸ ਦਿਮਾਗ ਬਸ ਕਰੀ ਗਏ ਹੌਲੀ ਹੌਲੀ ਹੌਲੀ, ਉਹ ਰੱਬ ਨੇ ਇੱਥੇ ਤੱਕ ਪਹੁੰਚਾ ਹੀ ਦਿੱਤਾ ਜੀ।
ਰੱਬ ਨੇ ਇੱਥੋਂ ਤੱਕ। ਠੀਕ ਹੈ ਜੀ। ਤੇ ਇੱਧਰ ਮਿੱਤਰੋ ਵਾਰਡਰੋਬ ਬਣਿਆ ਬਹੁਤ ਸੋਹਣੇ ਤਰੀਕੇ ਨਾਲ, ਤੇ ਇੱਥੇ ਵੀ ਪੱਖੇ ਦੀ ਆਪਸ਼ਨ ਰੱਖੀ ਆ, ਤਿਆਰ ਤੂਰ ਹੋਣਾ ਹੁੰਦਾ ਹੈਗਾ ਨਾ ਜਦੋਂ ਗਰਮੀਆਂ ਹੋ ਜਾਂਦੀਆਂ ਨੇ।
ਹਾਂ ਜੀ, ਹਾਂ ਜੀ।
ਤੇ ਬਾਈ ਬਹੁਤ ਜ਼ਿਆਦਾ ਵਧੀਆ ਲੱਗਿਆ। ਤੇ ਇੱਧਰ ਵੀ ਹੈ ਨਾ ਬਾਈ, ਅੱਛਾ ਇਹ ਵੀ ਸਾਰਾ ਪੈਨਲ ਡੀਕੋ ਦਾ ਬਣਿਆ, ਐਚ ਡੀ ਐਚ ਐਮ ਆਰ ਇਹ ਵੀ ਬਾਈ।
ਆ ਵੀ ਸਾਰਾ ਡੀਕੋ ਦਾ ਬਣਿਆ ਜੀ ਪੈਨਲ। ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਬਹੁਤ ਹੀ ਬਾਈ ਜੇ ਕਹਿੰਦੀ ਨਾ ਵੀ ਕਿੰਨੀ ਤਾਰੀਫ ਕਰੀਏ ਘੱਟ ਹੈਗੀ, ਕਿਉਂਕਿ ਤੁਸੀਂ ਵੀ ਮਿਹਨਤ ਕੀਤੀ ਹੈ, ਬਾਈ ਹੋਰਾਂ ਨੇ ਟਾਈਮ ਦਿੱਤਾ ਉਹ ਚੀਜ਼ ਨੂੰ।
ਬਸ ਮੇਰਾ ਤਾਂ ਸਿਰਫ ਇਹ ਸੀਗਾ ਵੀ ਮੈਂ ਤਾਂ ਕੋਈ ਵੀ ਚੀਜ਼ ਲੈ ਕੇ ਜਾਣ ਨੂੰ ਭਾਈ ਇਹਨਾਂ ਨਾਲ ਸਲਾਹ ਕਰ ਲੈਂਦਾ ਸੀ, ਇਹਨੇ ਨਾ ਨਹੀਂ ਕੀਤੀ ਮੈਨੂੰ।
ਤੇ ਪਰ ਇਹ ਨਾਲ ਹੀ ਪਰ ਮੇਨ ਗੱਲ ਬਈ ਇਹੀ ਹੁੰਦੀ ਹੈ ਵੀ ਆਪਾਂ ਨੂੰ ਕੋਈ ਵੀ ਆਪਾਂ ਕਿਸੇ ਮਿਸਤਰੀ ਤੋਂ ਕੰਮ ਕਰਾਉਣੇ ਆ, ਜੇ ਮੂਹਰੋਂ ਕਹਿੰਦਾ ਵੀ ਹੋ ਜਾਊਗਾ ਉਹ ਸਵਾਦ ਹੀ ਵੱਖਰਾ ਹੈ, ਕਿਉਂਕਿ ਜੋ ਮਿਸਤਰੀ ਨੇ ਕਹਿੰਦਾ ਮੈਂ ਐਂ ਕਰੂੰਗਾ ਤਾਂ ਆਪਾਂ ਨੂੰ ਫਿਰ ਐਂ ਲੱਗੀ ਜਾਂਦਾ ਇਹ ਚੀਜ਼ ਸੋਹਣੀ ਲੱਗਣੀ, ਪਰ ਜਦੋਂ ਆਪਾਂ ਜਿਹੜੀ ਚੀਜ਼ ਕਹੀਏ ਉਹੀ ਮਨੋਂ ਵਾਲੀ ਚੀਜ਼, ਬਸ ਉਹੀ ਚੀਜ਼ ਦਾ ਰਿਜ਼ਲਟ ਆ ਜਿਹੜਾ, ਤੇ ਦਰਸ਼ਕ ਵੀਰ ਦੱਸਣਗੇ ਅੱਗੇ ਵੀ ਕਿਵੇਂ ਲੱਗਿਆ ਵੀਰ ਦਾ ਕੰਮ।
ਇਹ ਕਹਿੰਦਾ ਜੀ ਕੋਈ ਚੱਕਰ ਨਹੀਂ ਹੈਗਾ। ਹਾਂ ਜੀ, ਹਾਂ, ਉਹ ਸਵਾਦ ਹੀ ਵੱਖਰਾ ਹੈ ਜੀ। ਹਾਂਜੀ, ਹਾਂ ਜੀ, ਹਾਂ ਜੀ, ਬਿਲਕੁਲ ਮਨੋਂ ਵਾਲੀ ਚੀਜ਼ ਹੀ ਬਣਾ ਕੇ ਦਿੱਤੀ ਹੈ, ਉਹੀ ਚੀਜ਼ ਦਾ ਰਿਜ਼ਲਟ ਹੈ ਇਹ। ਬਸ ਇਹ ਤਾਂ ਜੀ ਹੁਣ ਬਿਲਕੁਲ ਜੀ।
ਤੇ ਬਾਈ ਜੀ ਬਹੁਤ ਬਹੁਤ ਧੰਨਵਾਦ। ਤੇ ਬਾਈ ਦਾ ਆਪਾਂ ਨੰਬਰ ਸਕਰੀਨ ਤੇ ਦਿੱਤਾ ਦੋਸਤੋ, ਜੇ ਕਿਸੇ ਵੀ ਤਰ੍ਹਾਂ ਦਾ ਕੰਮ ਕਰਾਉਣਾ ਡੀਕੋ ਦਾ ਜਾਂ ਇੰਟੀਰੀਅਰ 'ਚ ਸਾਰੇ ਹੀ ਕੰਮ ਕਰਦੇ ਹੋ ਨਾ ਆਲ, ਤੇ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋਗੇ।
ਪਾਲਿਸ਼ ਜੀ, ਆ ਵਾਲਪੇਪਰ ਵੀ ਇਹਨਾਂ ਨੇ ਲਗਾਇਆ ਹੋਇਆ ਜੀ।
ਠੀਕ ਹੈ ਜੀ,
ਮਤਲਬ ਇਹਦੇ ਵਿੱਚ ਵੀ ਐਂ ਸੀਗਾ ਵੀ ਕੋਈ ਵੀ ਕਮੀ ਪੇਸ਼ੀ ਨਹੀਂ ਹੋਣੀ ਚਾਹੀਦੀ। ਉਹ ਜਿਹੜੇ ਫਲਾਵਰ ਵੀ ਨੇ ਨਾ, ਉਹਨਾਂ ਦੇ ਐਨ ਅੰਦਰ ਤੱਕ ਵਾਲਪੇਪਰ ਨਾਲ ਚਿਪਕਿਆ ਹੋਇਆ ਵੀ ਜਿਹੜਾ ਕਿਸੇ ਨੂੰ ਮਤਲਬ ਜੱਜਮੈਂਟ ਨਾ ਹੋ ਸਕੇ ਇੰਨੀ ਸਫਾਈ ਦੇ ਨਾਲ।
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਤੇ ਬਾਈ ਜੀ ਬਹੁਤ ਬਹੁਤ ਧੰਨਵਾਦ, ਤੇ ਆਸ ਕਰਦੇ ਹਾਂ ਦਰਸ਼ਕਾਂ ਨੂੰ ਵੀ ਵੀਡੀਓ ਬਹੁਤ ਪਸੰਦ ਆਊਗੀ। ਤੇ ਦੋਸਤੋ ਜੇਕਰ ਤੁਸੀਂ ਵੀ ਇਸ ਤਰ੍ਹਾਂ ਦਾ ਕੋਈ ਵੱਖਰਾ ਘਰ ਬਣਾਇਆ ਹੈਗਾ ਜਾਂ ਬਣਾ ਰਹੇ ਹੋ ਤੇ ਆਪਣੇ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹੁੰਦੇ ਹੋ, ਸਾਡਾ ਸਕਰੀਨ ਤੇ ਨੰਬਰ ਚੱਲ ਰਿਹਾ, ਸਾਡੇ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਧੰਨਵਾਦ ਦੋਸਤੋ।